ਦੇਖੋ ਨਜ਼ਾਰੇ ਪੰਜਾਬ ਦੇ। ਸਾਈਕਲ ਲੈ ਕੇ ਆਉਂਦੇ ਹੁੰਦੇ ਆਪਾਂ ਸਵੇਰੇ ਰੋਜ਼, ਤੜਕੇ ਠੰਡ ਹੁੰਦੀ ਆ ਤੇ ਸਰੀਰ ਨੂੰ ਛੇਤੀ ਗਰਮ ਕਰਨ ਖਾਤਰ ਕੋਟ ਪਾ ਲੈਂਦੇ ਆ। ਇਹ ਸਵੇਰ ਉਧਰ ਬੈਕ ਸਾਈਡ ਤੇ ਟਿੱਬਾ ਨਰਮਾ ਬੀਜਿਆ ਹੋਇਆ, ਇੱਧਰ ਝੋਨਾ। ਕੋਸ਼ਿਸ਼ ਕਰਾਂਗੇ ਤੁਹਾਨੂੰ ਹੋਰ ਨਜ਼ਾਰੇ ਦਿਖਾਈਏ ਸਵੇਰ ਦੇ। ਘੰਟਾ ਹੋ ਗਿਆ ਤਕਰੀਬਨ ਆਪਾਂ ਨੂੰ, ਡੇਢ ਘੰਟਾ ਸੂਰਜ ਚੜ੍ਹਿਆ ਇਧਰੋਂ। ਪਰਾਲੀ ਕਟਰ ਮਾਰ ਕੇ ਲਾਈਨਾਂ ਲਾ ਲਾ ਕੇ ਰੱਖੀ ਪਈ ਹੈ। ਇਹਦਾ ਬਣੂਗਾ ਹੁਣ ਉਹ, ਇਹਦੇ 'ਚ ਤਾਂ ਉਹ ਵੀ ਮਾਰਿਆ ਪਿਆ ਦੂਜਾ, ਇਹਦਾ ਟੈਕਨੀਕਲ ਨਾਮ ਪਤਾ ਨਹੀਂ ਕੀ ਆ। ਹੁਣ ਇਹਦੀਆਂ ਬੰਨ੍ਹਨੀਆਂ ਗੱਠਾਂ। ਇਹ ਆ ਗਿਆ ਜੀ ਜਲੌਰ ਸਿੰਘ ਭੁੱਲਰ ਦਾ ਖੇਤ। ਇਹ ਨਵੇਂ ਫਾਰਮ ਟਰੈਕ ਨਾਲ ਵਾਹ ਕੇ ਬੀਜਿਆ ਹੋਇਆ ਜਮਾਂ, ਜਿਹੜਾ ਕਹਿੰਦਾ ਵੀ ਜਮਾਂ ਗੱਲ ਬਣਾ ਦੀ। ਉਹ ਪਰੇ ਵੀ ਪਰਾਲੀ ਇਕੱਠੀ ਕਰੀ ਪਈ ਹੈ। ਇੱਕ ਨੰਬਰ ਲੈ ਗਿਆ ਐਤਕੀ ਜਲੌਰ ਸਿੰਘ। ਇੱਧਰ ਚਮਕਾਇਆ ਪਿਆ ਮਾਰ ਕੇ ਝਾੜੂ, ਤੇ ਇੱਧਰ ਵੀ ਪਰਾਲੀ ਤੇ ਰੀਪਰ ਫੇਰਿਆ ਪਿਆ। ਇਹ ਨਜ਼ਾਰੇ ਤੜਕੇ ਤੜਕੇ ਦੇ ਨਜ਼ਾਰੇ ਕਿਹੜੇ ਕਹਿੰਦੇ ਉਹਨਾਂ ਨੇ ਨਾ, ਕਈ ਵਾਰੀ ਕੋਈ ਬੰਦਾ ਟੈਨਸ਼ਨ 'ਚ, ਦੁੱਖ ਤਕਲੀਫ 'ਚ ਬੈਠਾ ਹੁੰਦਾ ਨਾ, ਤਾਂ ਕਿਸੇ ਨੂੰ ਗਲਤ ਜੱਜ ਜਾਂਦੀ ਕਈ ਵਾਰੀ। ਨਜ਼ਾਰਿਆਂ ਦਾ ਮਤਲਬ ਐ ਨਹੀਂ ਹੁੰਦਾ ਵੀ ਖੁਸ਼ੀ ਵਾਲੀ ਗੱਲ ਹੀ ਆ, ਨਜ਼ਾਰਾ ਆ ਗਿਆ ਊਂ ਕਹਿੰਦੇ ਆਪਾਂ। ਨਜ਼ਾਰੇ ਦਾ ਮਤਲਬ ਹੁੰਦਾ ਨਜ਼ਰ ਨਾਲ ਦੇਖੀ ਹੋਈ ਚੀਜ਼, ਤੇ ਉਹ ਨਜ਼ਾਰੇ ਚੰਗੇ ਵੀ ਹੋ ਸਕਦੇ ਆ ਤੇ ਨਹੀਂ ਚੰਗੇ ਵੀ ਹੋ ਸਕਦੇ। ਇੱਧਰੋਂ ਸੂਰਜ ਦੇਵਤਾ ਚੜ੍ਹ ਰਹੇ ਆ।
ਤੇ ਇਹ ਜਿਹੜੀਆਂ ਆਪਾਂ ਨੂੰ ਦਿਸਦੀਆਂ ਚੀਜ਼ਾਂ, ਇਹਨਾਂ ਨੂੰ ਨਜ਼ਾਰੇ ਕਹਿੰਦੇ ਆਪਾਂ। ਮਲਕੀਤ ਸਿੰਘ ਵੀ ਲੈ ਗਿਆ ਨੰਬਰ ਲੁੱਟ ਕੇ ਅੱਜ ਤਾਂ। ਪਹਿਲੇ ਜੀ ਵੜਤਾ ਝੋਨਾ, ਇਧਰੋਂ ਰਾਜੂ ਕਹਿੰਦੇ ਵੀ ਵੜਤਾ ਨੇ, ਇਧਰ ਦੇਵੀ ਦੇਵਤੇ ਨੂੰ ਪਾਣੀ ਜੋ ਕਰਤਾ। ਆਹ ਦੇਖੋ ਨਜ਼ਾਰੇ।